ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਜਲੰਧਰ ਦੇ ਵਿੱਚ ਆਂਗਣਵਾੜੀ ਵਰਕਰਾਂ ਦੀ ਇੱਕ ਵੱਡੀ ਰੈਲੀ ਦਾ ਅੱਜ ਆਯੋਜਨ ਕੀਤਾ ਗਿਆ। ਹਾਲਾਂਕਿ ਇਸ ਰੈਲੀ ਦੇ ਵਿੱਚ ਪਹੁੰਚਣ ਦੇ ਲਈ ਬਠਿੰਡਾ ਤੋਂ ਵੀ ਵਰਕਰਾਂ ਨੇ ਨਿਕਲਣਾ ਸੀ, ਪਰ ਸਵੇਰੇ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਵਰਕਰਾਂ ਤੇ ਇਹਨਾਂ ਦੀ ਪ੍ਰਧਾਨ ਨੂੰ ਘਰ ਦੇ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਗਿਆ। ਦਰਅਸਲ ਇਸ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ ਤਾਂ ਆਪਣੀਆਂ ਮੰਗਾਂ ਨੂੰ ਲੈ ਕੇ ਆਂਗਣਵਾੜੀ ਵਰਕਰ ਜਿਨ੍ਹਾਂ ਦੇ ਵੱਲੋਂ ਜਲੰਧਰ ਦੇ ਵਿੱਚ ਅੱਜ ਵੱਡੀ ਰੈਲੀ ਕੀਤੀ ਜਾ ਰਹੀ ਸੀ ਤੇ ਇਸੇ ਰੈਲੀ ਦੇ ਦਰਮਿਆਨ ਸੂਬੇ ਭਰ ਦੇ ਵਿੱਚੋਂ ਜਿਹੜੀਆਂ ਆਂਗਣਵਾੜੀ ਵਰਕਰਾਂ ਨੇ ਉਹ ਪਹੁੰਚ ਰਹੀਆਂ ਸਨ, ਤਾਂ ਇਸੇ ਦਰਮਿਆਨ ਬਠਿੰਡਾ ਦੇ ਵਿੱਚ ਆਂਗਣਵਾੜੀ ਵਰਕਰ ਤੇ ਉਹਨਾਂ ਦੀ ਪ੍ਰਧਾਨ ਨੂੰ ਘਰ ਦੇ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਗਿਆ। ਦਰਅਸਲ ਇਸ ਦੌਰਾਨ ਇਹਨਾਂ ਪ੍ਰਸ਼ਾਸਨ ਤੇ ਗੁੱਸਾ ਜ਼ਾਹਰ ਕਰਦਿਆਂ ਹੋਇਆ ਪਰ ਕਿਹਾ ਕਿ ਪ੍ਰਸ਼ਾਸਨ ਦੇ ਵੱਲੋਂ ਹੁਣ ਇਹਨਾਂ ਨੂੰ ਅਜਿਹੇ ਘਰ ਦੇ ਵਿੱਚ ਕੈਦ ਕੀਤਾ ਜਾ ਰਿਹਾ ਹੈ, ਜਿਸ ਤਰੀਕੇ ਨਾਲ ਅੱਜ ਸਵੇਰੇ ਹੀ ਪੁਲਿਸ ਘਰਾਂ ਦੇ ਵਿੱਚ ਪਹੁੰਚ ਜਾਂਦੀ ਹੈ ਤੇ ਇਹਨਾਂ ਵਰਕਰਾਂ ਨੂੰ ਨਜ਼ਰਬੰਦ ਕਰ ਦਿੱਤਾ ਗਿਆ।
ਕੀ ਨਾਮ?
ਜੀ, ਮੈਂ ਪ੍ਰਕਾਸ਼ ਕੌਰ ਸੋਹੀ, ਆਂਗਨਵਾੜੀ ਮੁਲਾਜ਼ਮ ਯੂਨੀਅਨ ਸੀ ਟੂ, ਜ਼ਿਲ੍ਹਾ ਬਠਿੰਡਾ ਜੀ।
ਕੀ ਕਾਰਨ ਸੀ ਅੱਜ ਤੁਹਾਨੂੰ ਜਿਹੜਾ ਨਜ਼ਰਬੰਦ?
ਅੱਜ ਸਾਡੀ ਜਲੰਧਰ ਰੈਲੀ ਸੀਗੀ ਜੀ, ਸਾਰੇ ਪੰਜਾਬ ਦੀ ਰੱਖੀ ਹੋਈ, ਤੇ ਉੱਥੇ ਅਸੀਂ ਜਾਣਾ ਸੀਗਾ, ਤਾਂ ਮੈਨੂੰ ਅਰਲੀ ਮਾਰਨਿੰਗ ਹੀ ਇਹਨਾਂ ਨੇ ਘਰ ਵਿੱਚ ਹੀ ਨਜ਼ਰਬੰਦ ਕਰ ਲਿਆ, ਲੇਡੀਜ਼ ਕਾਂਸਟੇਬਲ ਤੇ ਇੱਕ ਇੰਸਪੈਕਟਰ ਸਰ ਸੀ।
ਸਰਕਾਰ ਨੂੰ ਇੰਨਾ ਕੀ ਡਰ ਪੈ ਗਿਆ ਜੀ ਤੁਹਾਡੇ?
ਦੇਖੋ ਜੀ, ਪਤਾ ਨਹੀਂ ਹੁਣ ਸਰਕਾਰ ਆਪਣੀਆਂ ਮੰਗਾਂ ਮੰਨਣ ਤੋਂ ਭੱਜ ਰਹੀ ਹੈ, ਜਿਹੜੇ ਉਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਉਹਨਾਂ ਤੋਂ ਮੁੱਕਰ ਰਹੀ ਹੈ। ਤਾਂ ਜਿਹੜੀਆਂ ਆਉਣ ਵਾਲੀਆਂ ਚੋਣਾਂ ਦਸ ਤਰੀਕ ਨੂੰ, ਤੇ ਸਰਕਾਰ ਨੂੰ ਡਰ ਹੈ ਵੀ ਜੇ ਆਂਗਨਵਾੜੀ ਵਾਲੇ ਇੱਥੇ ਆਉਣਗੇ, ਲੋਕਾਂ ਨੂੰ ਅਵੇਅਰ ਕਰਨਗੇ, ਇੱਥੇ ਰੌਲਾ ਪਾਉਣਗੇ, ਬਹੁਤ ਵੱਡੀ ਮਹਾਂ ਰੈਲੀ ਹੋਊਗੀ ਇੱਕ ਜਲੰਧਰ ਦੇ ਵਿੱਚ, ਜਿਹਨੂੰ ਦੇਖ ਕੇ ਲੋਕ ਬਹੁਤ ਪ੍ਰਭਾਵਿਤ ਹੋਣਗੇ, ਤਾਂ ਉਹ ਦੇਖਣਗੇ ਵੀ ਜੋ ਇਹਨਾਂ ਨਾਲ ਪਹਿਲਾਂ ਵਾਅਦੇ ਪੂਰੇ ਕੀਤੇ ਸੀ, ਵਾਅਦੇ ਅਸੀਂ ਪੂਰੇ ਨਹੀਂ ਕੀਤੇ ਢਾਈ ਸਾਲ ਪਹਿਲਾਂ, ਤਾਂ ਉਹਦਾ ਅੱਜ ਇਹ ਨਤੀਜਾ ਹੈ। ਤਾਂ ਇਸ ਕਰਕੇ ਉਹਨਾਂ ਨੂੰ ਆਪਣੀ ਉਸ ਸੀਟ ਦਾ ਅੱਜ ਦੇ ਟਾਈਮ ਇਹ ਵੱਡਾ ਖਤਰਾ ਲੱਗਿਆ, ਜਿਸ ਕਰਕੇ ਉਹਨਾਂ ਨੇ ਸਾਡੇ ਹੋਰ ਵੀ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਆਗੂਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ।
ਆਗੂਆਂ ਨੂੰ ਤਾਂ ਨਜ਼ਰਬੰਦ ਕਰਦਾ ਸੀ ਤੇ ਵਰਕਰ ਉੱਥੇ ਪਹੁੰਚੇ ਗਏ?
ਬਿਲਕੁਲ ਜੀ, ਸਾਡੇ ਵਰਕਰ ਬਹੁਤ ਵੱਡੀ ਗਿਣਤੀ ਦੇ ਵਿੱਚ ਗਏ ਆ। ਸਾਡੇ ਭਗਤੇ ਤੋਂ ਇੱਕ ਬੱਸ ਗਈ ਹੈ ਜੀ, ਤਾਂ ਮੈਂ ਉਹਨਾਂ ਦੇ ਨਾਲ ਜਾਣਾ ਸੀ, ਚਲੋ ਮੈਂ ਨਹੀਂ ਜਾ ਪਾਈ, ਤਾਂ ਫਿਰ ਵੀ ਵਰਕਰਾਂ 'ਚ ਸਾਡੇ 'ਚ ਬੜਾ ਜੋਸ਼ ਸੀ। ਤਾਂ ਅੱਜ ਵਰਕਰ ਹੁਣ ਤੱਕ ਵੀ ਇਹ ਕਹਿੰਦੇ ਰਹੇ ਵੀ ਅਸੀਂ ਘਰੇ ਆ ਕੇ ਧਰਨਾ ਲਾਉਂਦੇ ਹਾਂ, ਤੁਹਾਡੇ ਆਉਂਦੇ ਹਾਂ। ਤਾਂ ਚਲੋ ਮੈਂ ਰੋਕਿਆ ਵੀ ਤੁਸੀਂ ਉੱਧਰ ਜਾਣ ਦੀ ਕੋਸ਼ਿਸ਼ ਕਰੋ, ਤੇ ਇੱਥੇ ਤਾਂ ਚਲੋ ਹੁਣ ਬੈਠੇ ਆ, ਚਲੋ ਮੈਂ ਤਾਂ ਹੁਣ ਰਹਿ ਹੀ ਗਈ ਜਦੋਂ ਰਹਿ ਗਈ ਜਾਣਾ।
ਕੁਝ ਸਮੇਂ ਬਾਅਦ ਜਿਹੜੀ ਜਿਮਨੀ ਚੋਣਾਂ ਵੀ ਜਾ ਰਹੀਆਂ ਰਹਿੰਦਾ, ਉਸ ਤੇ ਵੀ ਕੋਈ ਪ੍ਰਦਰਸ਼ਨ ਕੀਤਾ ਜਾਊਗਾ?
ਬਿਲਕੁਲ ਜੀ, ਬਿਲਕੁਲ ਕਰਾਂਗੇ, ਬਹੁਤ ਵੱਡਾ ਪ੍ਰਦਰਸ਼ਨ ਕਰਾਂਗੇ, ਅੱਜ ਦੀ ਰੈਲੀ ਤੋਂ ਵੀ ਵੱਡਾ ਕਰਾਂਗੇ। ਅੱਜ ਦੀ ਰੈਲੀ ਦੀਆਂ ਹੁਣ ਤੱਕ ਦੀਆਂ ਖਬਰਾਂ ਬਹੁਤ ਤੁਹਾਡੇ ਕੋਲ ਵੀ ਪਹੁੰਚ ਚੁੱਕੀਆਂ ਹੋਣਗੀਆਂ, ਸਾਡੇ ਕੋਲ ਵੀ ਆ ਗਈਆਂ। ਬਹੁਤ ਵੱਡੀ ਸਾਡੀ ਉੱਥੇ ਮਹਾਂ ਰੈਲੀ ਹੋਈ ਹੈ, ਤਾਂ ਅਸੀਂ ਅਗਲੀਆਂ ਚੋਣਾਂ, ਜਿਮਨੀ ਚੋਣਾਂ ਦੇ ਵਿੱਚ ਇਸ ਤੋਂ ਵੀ ਵੱਡਾ ਇਕੱਠ ਕਰਾਂਗੇ, ਤਾਂ ਸਰਕਾਰ ਲੋਕਾਂ ਨੂੰ ਅਵੇਅਰ ਕਰਾਂਗੇ ਵੀ ਸਰਕਾਰ ਨੇ ਸਾਡੇ ਨਾਲ ਜਿਹੜੇ ਵਾਅਦੇ ਕੀਤੇ ਸੀ, ਜਦੋਂ ਢਾਈ ਸਾਲ ਬੀਤ ਜਾਣ ਤੇ ਵੀ ਪੂਰੇ ਨਹੀਂ ਕੀਤੇ, ਤਾਂ ਹੁਣ ਸਾਨੂੰ ਇਹਨਾਂ ਤੋਂ ਉਮੀਦ ਵੀ ਨਹੀਂ ਹੈ ਵੀ ਹੋਰ ਕਰਨਗੇ ਜੀ।